ਇਹੋ ਜਿਹੀ ਕਿਹੜੀ ਚੀਜ਼ ਆ ਜਿਹੜੀ ਗਰਮ ਕਰੇ ਤੇ ਜੰਮ ਜਾਂਦੀ ਆ?
ਗਰਮ ਕਰਨ ਤੇ ਜੰਮਦੀ ਆ।
ਗਰਮ ਕਰਨ ਤੇ ਜੰਮਦੀ ਆ। ਚੀਜ਼ਾਂ ਗਰਮ ਕਰਨ ਤੇ ਪਿਘਲਦੀਆਂ, ਪਰ ਉਹ ਗਰਮ ਕਰਨ ਤੇ ਜੰਮਦੀ ਆ।
ਜੰਮ ਜਾਂਦੀ ਹੈ।
ਦੱਸੋ।
ਖਾਣ ਵਾਲੀ ਚੀਜ਼ ਆ?
ਹਾਂ।
ਘਿਓ।
ਨਹੀਂ, ਘਿਓ ਤੇ ਪਿਘਲ ਜਾਂਦਾ।
ਘਿਓ ਤਾਂ ਪਿਘਲਦਾ।
ਘਿਓ ਪਿਘਲ ਕੇ ਬਾਅਦ ਚੋਂ ਜੰਮ ਵੀ ਤੇ ਜਾਂਦਾ।
ਨਹੀਂ ਨਹੀਂ।
ਉਹ ਨਹੀਂ ਨਹੀਂ, ਘਿਓ ਠੰਡਾ ਹੋ ਕੇ ਜੰਮਦਾ ਆ।
ਮੈਂ ਕਿਹਾ ਗਰਮ, ਉਹਨੂੰ ਗਰਮ ਕਰੇਗਾ, ਉਹਨੇ ਜੰਮ ਜਾਣਾ।
ਅੱਛਾ, ਹੈਗੀ ਖਾਣ ਵਾਲੀ ਚੀਜ਼ ਹੀ ਆ।
ਜੰਮ ਜਾਣਾ।
ਹਾਂ, ਖਾਣ ਵਾਲੀ ਚੀਜ਼ ਆ।
ਅੱਛਾ।
ਗਰਮ ਕਰਨ ਤੇ ਜੰਮ ਜਾਂਦਾ।
ਹੂੰ।
ਅਮ, ਕਿਹੜੇ ਮੌਸਮ 'ਚ ਖਾਈਦੀ ਆ?
ਜਿਹੜੇ ਮਰਜ਼ੀ ਮੌਸਮ 'ਚ ਖਾਓ ਉਹਨੂੰ।
ਜਦੋਂ ਮਰਜ਼ੀ ਖਾ ਲਓ।
ਹੋਰ।
ਜ਼ਿਆਦਾਤਰ?
ਜ਼ਿਆਦਾਤਰ ਲੋਕ ਠੰਡ 'ਚ ਪਸੰਦ ਕਰਦੇ।
ਅੱਛਾ, ਪਿੰਨੀਆਂ ਤਾਂ ਨਹੀਂ?
ਹੂੰ। ਹੈਂ?
ਪਿੰਨੀਆਂ, ਪੰਜੀਰੀ।
ਇਹਨੂੰ ਕਿੱਦਾਂ ਉਹ ਕਿੱਦਾਂ ਪਿਘਲ ਜੰਮਦੀਆਂ?
ਗਰਮ ਆ, ਜੰਮ ਹੀ ਜਾਂਦੀ ਸਮਝ ਲਓ।
ਹੂੰ, ਜਦੋਂ ਅੱਗ ਜੰਮਦੀ ਆ।
ਅੱਛਾ, ਇਹੋ ਜਿਹੀ ਕਿਹੜੀ ਚੀਜ਼ ਹੈ ਗੋਪੀ ਜਿਹੜੀ ਗਰਮ ਕਰਨ ਤੇ ਜੰਮ ਜਾਂਦੀ?
ਦਿਮਾਗ ਲਾਓ।
ਲਓ, ਦੱਸੋ।
ਹੈਂ, ਇਹ ਤਾਂ ਆਪਣਾ ਭੰਬਲ ਭੂਸੇ ਪਾਤਾ। ਪਿਘਲਦੀ ਤਾਂ ਸੁਣੀ ਆ, ਜੰਮਦੀ ਪਹਿਲੀ ਵਾਰ ਸੁਣੀ ਆ।
ਜੰਮਦੀ ਜੀ।
ਹਾਂ, ਜੰਮਦੀ ਆ।
ਅੱਛਾ, ਪਹਿਲਾਂ ਉਹ ਕਿਸ ਚੀਜ਼ ਵਿੱਚ ਹੁੰਦੀ ਹੈ?
ਹੂੰ।
ਲਿਕੁਇਡ ਵਿੱਚ ਹੁੰਦੀ ਹੈ, ਕਿਸ ਤਰੀਕਾ ਹੁੰਦੀ ਹੈ?
ਹਾਂ, ਮਤਲਬ ਦੋਵਾਂ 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 ਚੀਜ਼ਾਂ ਵਿੱਚ ਹੁੰਦੀ ਆ।
ਦੋਵਾਂ 'ਚ ਹੀ ਹੁੰਦੀ ਆ।
ਹੂੰ, ਫੇਰ ਜਦੋਂ ਉਹਨੂੰ ਫਿਰ ਗਰਮ ਕਰੀਦਾ, ਫਿਰ ਉਹ ਇੱਕ ਸੇਮ ਹੋ ਜਾਂਦੀ, ਜੰਮ ਜਾਂਦੀ।
ਅੱਛਾ, ਮਤਲਬ ਪਹਿਲਾਂ ਸੁੱਕੀ ਵੀ ਹੁੰਦੀ ਆ ਤੇ ਗਿੱਲੀ ਵੀ ਹੁੰਦੀ ਆ।
ਹੂੰ। ਸੁੱਕੀ ਗਿੱਲੀ, ਹਾਂ, ਮੰਨ ਲਾ ਦੇਸੀ ਚੀਜ਼ ਮੰਨ ਲਾ ਤੂੰ ਇਹੋ ਜਿਹੀ।
ਇਹੋ ਜਿਹੀ।
ਹੂੰ।
ਅੱਛਾ, ਰੰਗ ਕਿੱਦਾਂ ਦਾ ਹੁੰਦਾ ਉਹਦਾ?
ਚਿੱਟਾ।
ਚਿੱਟਾ ਰੰਗ।
ਹੂੰ।
ਗੋਪੀ, ਕਿਹੜੀ ਚਿੱਟੀ ਚੀਜ਼ ਆ ਉਹ ਜਿਹੜੀ ਖਾਣ ਵਾਲੀ ਆ, ਜਿਹੜੀ ਜੰਮ ਜਾਂਦੀ ਆ ਗਰਮ ਕਰਨ ਤੇ?
ਪਤਾਸੇ।
ਪਤਾ ਸੀ?
ਨੋ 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 ਨੋ।
ਉਹ ਖੰਡ ਖੰਡ ਨੂੰ ਜਦੋਂ ਖੰਡ ਨੂੰ ਜਦੋਂ ਗਰਮ ਕਰੀਦਾ।
ਉਹ ਵੀ ਪਹਿਲਾਂ ਗਰਮ ਕਰੀ ਦੇ, ਬਾਅਦ 'ਚ ਬਾਅਦ 'ਚ ਜੰਮ
ਉਹ ਫਿਰ ਉਹ ਜਦੋਂ ਗਰਮ ਹੁੰਦਾ, ਉਹਦੀ ਚਾਹਣੀ ਲਿਕੁਇਡ ਹੁੰਦੀ, ਫਿਰ ਉਹਨੂੰ ਜਦ ਪਾਈਦਾ, ਫਿਰ ਸੁੱਕਦੀ, ਫਿਰ ਉਹ ਜੰਮਦੇ ਆ।
ਹੁੰਦੀ ਤੇ ਗਰਮ ਹੀ ਆ।
ਹਾਂ, ਹੁੰਦੇ ਗਰਮ ਹੀ, ਬਾਅਦ ਚ ਜੰਮਦੇ ਆ।
ਨਹੀਂ ਨਹੀਂ, ਉਹਨੂੰ ਜਦੋਂ ਆਪਾਂ ਗਰਮ ਕਰੀਦਾ, ਉਦੋਂ ਜੰਮਦੇ ਆ।
ਅੱਛਾ, ਮਤਲਬ ਭਾਂਡੇ ਵਿੱਚ ਹੋਵੇ ਉਦੋਂ ਜੰਮ ਜਾਣਾ ਨੇ ਗਰਮ ਕਰਨ ਤੇ।
ਹੂੰ। ਹਾਂ, ਗਰਮ ਕਰ ਭਾਂਡੇ ਵਿੱਚ ਹੀ ਜੰਮਣਾ।
ਅੱਛਾ ਯਾਰ, ਇਹੋ ਜਿਹੀ ਕਿਹੜੀ ਚੀਜ਼ ਹੋ ਸਕਦੀ ਹੈ? ਗੋਪੀ, ਲਾ ਦਿਮਾਗ, ਗਜਬ ਬੇਇੱਜ਼ਤੀ ਹੋ ਜਾਏਗੀ।
ਹਾਂ, ਤੂੰ ਬੜੇ ਸਵਾਲ ਪੁੱਛੇ ਹੋਣੇ, ਤੂੰ ਮੇਰਾ ਦੱਸ ਦੇ।
ਲਾਓ ਲਾਓ, ਲਗਾਓ ਦਿਮਾਗ ਗੋਪੀ ਸਿੰਘ।
ਤੁਸੀਂ ਵੀ ਲਾਓ।
ਮੈਂ ਤਾਂ ਲਾਉਣ ਹੀ ਦਿਆਂ।
ਤੂੰ ਵੀ ਲਾ ਲਾ।
ਅਸੀਂ ਵੀ ਤਾਂ ਲਾਉਣੀ ਤੇ ਆ, ਅਸੀਂ ਕਿਹੜਾ ਦੇਖਣ ਦੇ।
ਮੈਂ ਹਰ ਮੌ ਠੰਡ 'ਚ ਜ਼ਿਆਦਾ ਖਾਈਦੀ ਆ।
ਤੇ ਜੰਮ ਵੀ ਜਾਂਦੀ ਆ।
ਨਹੀਂ, ਖਾ ਗਰਮੀਆਂ ਚ ਵੀ ਦਿੰਦੇ ਆ, ਪਰ ਠੰਡ ਚ ਲੋਕ ਜ਼ਿਆਦਾ ਪਸੰਦ ਕਰਦੇ ਖਾਣਾ।
ਅੱਛਾ। ਅੱਛਾ, ਠੰਡ 'ਚ ਜ਼ਿਆਦਾ ਕਰਦੇ ਆ।
ਹਾਂਜੀ ਸਰ।
ਹੁੰਦੀ ਵੀ ਚਿੱਟੀ ਚੀਜ਼ ਆ।
ਜਮਾਂ ਚਿੱਟੀ?
ਹਾਂ, ਚਿੱਟੇ ਹੁੰਦੇ ਥੋੜ੍ਹੇ ਜਿਹੇ, ਇਹ ਕਈ ਹੁੰਦੇ ਥੋੜ੍ਹੇ ਜਿਹੇ, ਮਤਲਬ ਬਰਾਊਨ ਕਲਰ ਦੇ ਵੀ ਹੁੰਦਾ।
ਹੁੰਦੀ ਵੀ ਚਿੱਟੀ ਆ।
ਕੋਈ ਬਰਾਊਨ ਕਲਰ 'ਚ ਵੀ ਹੋ ਜਾਂਦੀ ਆ।
ਹੂੰ, ਹੁੰਦੇ ਆ।
ਹੁੰਦੇ ਆ।
ਹੁੰਦੇ ਆ, ਹੁੰਦੀ ਆ, ਜੋ ਮਰਜ਼ੀ ਕਹਿ ਲਾ, ਚੀਜ਼ ਹੀ ਆ ਇੱਕ।
ਰਸਗੁੱਲੇ?
ਨਾ, ਰਸਗੁੱਲਾ।
ਰਸਗੁੱਲੇ ਕਿਤੇ, ਹਾਂ, ਗਰਮ ਚ ਕਿਤੇ ਜੰਮਦੇ ਆ।
ਗੁਲਾਬ ਜਾਮਣ?
ਨਾ, ਉਹਨੂੰ ਗਰਮ ਕਰੀ ਤੱਕ ਜੰਮ ਜਾਂਦੇ ਆ।
ਜੰਮ
ਚੰਗਾ, ਇਹਨੇ ਭੁੰਬਲ ਭੁੱਸੇ ਪਾਇਆ ਬਈ ਆਪਾਂ ਨੂੰ। ਹੁੰਦੀ ਵੀ ਲਿਕਵਿਡ ਚ ਹੈ, ਸੁੱਕੀ ਵੀ ਹੁੰਦੀ ਆ। ਦੁੱਧ ਤਾਂ ਨਹੀਂ? ਪਨੀਰ।
ਲਿਕੁਇਡ ਇਦਾਂ ਪਿਓਰ ਲਿਕੁਇਡ ਨਹੀਂ ਹੁੰਦਾ ਵੀ ਹੱਥਾਂ 'ਚ ਤੇਰੇ ਲਿਕੁਇਡ ਤੁਰਿਆ ਫਿਰਦਾ ਵਾ।
ਅੱਛਾ,
ਨਹੀਂ ਨਹੀਂ
ਖੋਇਆ।
ਨਾ,
ਫੋਨ ਨਹੀਂ ਚੱਕਦੇ,
ਖੋਇਆ ਕੋਈ ਚਿੱਟਾ ਹੁੰਦਾ।
ਆ ਜਾਓ ਭਾਜੀ, ਇਹਨਾਂ ਨੇ ਸਵਾਲ ਪਾਇਆ।
ਆ ਗਿਆ ਵਿੱਚ ਇਹ ਵੀ।
ਫੋਨ ਨਹੀਂ ਚੱਕਦੇ।
ਆ ਜਾਓ। ਅੱਛਾ, ਇਹਨਾਂ ਨੇ ਸਵਾਲ ਪਾਇਆ ਆ, ਉਹ ਕਿਹੜੀ ਚੀਜ਼ ਆ ਜਿਹੜੀ ਮਤਲਬ ਕਿ ਗਰਮ ਕਰਨ ਤੇ ਜੰਮ ਜਾਂਦੀ ਹੈ?
ਕੀ? ਜੰਮ ਜਾਂਦੀ ਆ। ਦੱਸੋ ਦੱਸੋ, ਇੱਧਰ ਆਣ ਕੇ ਦੱਸੋ, ਵੀਡੀਓ ਬਣ ਜੂਗੀ ਨਾਲੇ।
ਚੜੀ ਵੀ
ਆਇਆ ਆਇਆ।
ਦੱਸ ਦੇ ਯਾਰ, ਇੱਕੇ ਸਵਾਲ ਚ ਅਸੀਂ ਅੜ ਗਏ
ਹੂੰ
ਗੁੜ
ਬਸ ਛੱਤੀ ਸਵਾਲ ਪੁੱਛੇ।
ਗੁੜ ਨਹੀਂ ਹੈ, ਇਹ ਚਿੱਟੀ ਚੀਜ਼ ਆ।
ਹੈਂ। ਹੈ ਚਿੱਟੀ ਆ?
ਦੋ ਰੰਗਾਂ ਜਾਓ ਬਸ, ਚਿੱਟੇ ਤੇ ਬਰਾਊਨ ਜੇ ਬਸ।
ਹੈ ਇਹ ਚਿੱਟੀ ਚੀਜ਼ ਆ,
ਅੱਛਾ, ਚਿੱਟੀ ਤੇ ਬਰਾਊਨ ਹੈ।
ਤੇ ਬਰਾਊਨ।
ਹੂੰ
ਚਿੱਟੀ ਤੇ ਬਰਾਊਨ ਕਿਹੜੀ ਗਰਮ ਕਰਨ ਤੇ ਜੰਮ ਜਾਂਦੀ ਹੈ?
ਤਾਂ ਇਹ ਗਰਮ ਗਰਮ ਜਾਂਦੀ
ਗਰਮ ਤੇ ਜੰਮ ਜਾਂਦੀ ਆ।
ਪਤਾਸਾ
ਆਹ ਪਤਾਸੇ ਦਾ ਹੱਤਾ
ਪਤਾਸਾ ਵੀ ਦੱਸ ਦਿੱਤਾ ਹੈ।
ਪਤਾਸਾ ਤਾਂ ਚਿੱਟਾ ਹੀ ਹੁੰਦਾ।
ਤੇ
ਚਿੱਟਾ ਹੁੰਦਾ ਤੇ ਕਿਤੇ ਜੰਮ ਜਾਂਦਾ। ਪਤਾਸਾ ਗਰਮ ਤੇ ਜੰਮਦਾ ਜ਼ਿਆਦਾ ਕਰ।
ਉਹ ਤੁਰੰਤ ਜੰਮ ਜਾਂਦਾ।
ਆਹ ਤੇ ਮਿੰਟੇ ਜੰਮ ਜਾਂਦਾ, ਤਵੇ ਤੇ ਰੱਖੋ ਜੰਮ ਜਾਂਦਾ।
ਕੀ ਯਾਰ ਭਾਜੀ, ਇੱਕ ਸਵਾਲ 'ਚ ਹੀ ਅੜ ਗਿਆ।
ਹੋਰ ਕੀ ਕੀ ਜੰਮਦਾ ਗਰਮ ਇਹ ਬਣਗਾ, ਇਹ ਬਣਗਾ।
ਹੂੰ? ਕੀ ਇਹ ਵੀ ਨੀ ਗਾ।
ਮੱਖਣੀ।
ਪਿਘਲ ਜਾਂਦੀ ਆ,
ਮੱਖਣੀ ਪਿਘਲਦੀ ਆ।
ਅੱਛਾ, ਦਹੀਂ।
ਜੰਮਦੀ ਨਹੀਂ ਨਾ।
ਹੈਂ, ਦਹੀਂ
ਦਹੀਂ
ਦਹੀਂ ਤੇ ਜੰਮੇ, ਦਹੀਂ ਵੀ ਜੰਮੀ ਜਾਂਦਾ।
ਨੂੰ ਗਰਮ ਕਿੱਥੇ ਕਰੀਦਾ ਆਪਾਂ? ਦਹੀਂ ਗਰਮ ਕਰੀਦਾ?
ਮੰਨ ਲਾ ਅਹ, ਦੁੱਧ ਵਿੱਚ ਦਹੀਂ ਪਾ ਦਿੱਤਾ, ਉਹ
ਹਾਂ, ਪਤਲਾ ਹੁੰਦਾ।
ਦਹੀਂ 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 ਬਰਾਊਨ ਹੁੰਦਾ।
ਜੰਮ ਕੇ ਜੰਮ ਕੇ ਪਨੀਰ ਹੁੰਨੀ ਹੁਣ। ਆ ਬਰਾਊਨ ਤਾਂ ਨਹੀਂ ਹੁੰਦਾ ਹੈ ਜੀ ਇਹ ਕਿਹੜੀ?
ਉਹ ਚੀਜ਼ ਬਰਾਊਨ ਵੀ ਵੀ ਹੁੰਦੀ ਤੇ ਚਿੱਟੇ ਵੀ ਹੁੰਦੀ ਪਿਓਰ।
ਅੱਛਾ,
ਤੇ ਦਸ ਦਾ ਜਿੱਤਾ ਪਤਾਸਾ ਹੁੰਦਾ,
ਨਹੀਂ
ਪਤਾ ਨਹੀਂ ਭਰਾਵਾ,
ਪਤਾਸਾ ਗਰਮੀ ਹੁੰਦਾ ਜਾਂ ਬਣਾਈਦਾ
ਆ ਯਾਰ ਪਤਾਸਾ ਹੀ ਆ।
ਤੂੰ ਹੀ ਦੱਸ
ਐ ਪਤਾਸਾ ਆ।
ਬਸ
ਤੇ ਫਿਰ ਦੱਸੋ ਨਾ।
ਮੈਂ ਦੱਸ ਦੂੰਗਾ, ਦਿਮਾਗ ਲਾਓ
ਫਿਰ ਕੁਝ ਵੀ ਆ, ਪਤਾਸਾ ਗਰਮ ਹੁੰਦਾ ਹੀ ਆ ਗਰਮ
ਲਾ
ਥੋੜਾ ਜਿਹਾ।
ਗਰਮ।
ਦਿਮਾਗ ਲਾ ਲਿਆ, ਦੱਸੋ ਫਿਰ। ਹਮ, ਯਾਰ ਤੇ ਕਹੀ ਜਾਂਦੇ ਆ।
ਐਵੇਂ ਕਿਉਂ ਕਹੀ ਜਾਂਦੇ, ਦੱਸੂਗਾ ਮੈਂ, ਦਿਮਾਗ ਲਾਓ ਥੋੜਾ ਜਿਹਾ ਹੋਰ।
ਯਾਰ, ਇਹੋ ਜਿਹੀ ਕਿਹੜੀ ਚੀਜ਼ ਹੋ ਸਕਦੀ ਆ?
ਅੱਬੇ ਤੇਰੀ ਵੀਡੀਓ ਪੰਜਾਂ ਮਿੰਟਾਂ ਦੀ ਹੋ ਗਈ, ਮੈਂ ਦੱਸਦਾ ਹੁਣ।
ਹਾਂ,
ਆਂਡਾ।
ਆਂਡਾ। ਆਹੋ ਯਾਰ, ਆਹੋ ਯਾਰ, ਗਰਮ ਗਰਮ ਤੇ ਜੰਮ ਜਾਂਦਾ।
ਆ- ਆਂਡਾ ਗਰਮ ਕਰੀਦਾ, ਜੰਮਦਾ ਕਿ ਨਹੀਂ ਜੰਮਦਾ?
ਹਾਂ, ਵਾਕਈ ਗਰਮ ਪਾਣੀ ਪਈ ਜੰਮ ਜਾਂਦਾ।
ਇੱਕ ਇੱਕ ਦੇਸੀ ਆਂਡਾ ਹੁੰਦਾ, ਬਰਾਊਨ ਜਿਹਾ ਹੁੰਦਾ, ਜਿਹੜੇ ਫਾਰਮੀ ਹੁੰਦੇ ਚਿੱਟੇ ਆਂਡੇ ਹੁੰਦੇ ਆ।
ਹਾਂ, ਸਹੀ ਸਹੀ, ਇੱਕਦਮ ਇੱਕਦਮ ਸਹੀ।
ਸਹੀ ਆ।
ਨਹੀਂ, ਉਹ ਚੀਜ਼ ਤੋਂ ਦੂਰ ਆ ਨਾ।
ਕਿਉਂ ਦੂਰ ਆ? ਦਿਮਾਗ ਦੂਰ।